ਹਾਂਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਗੁਰਮੁਖੀ ਲਿਪੀ ਬਾਰੇ ਤੇ ਪੰਜਾਬੀ ਭਾਸ਼ਾ ਦਾ ਵਿਕਾਸ ਕਿਸ ਤਰ੍ਹਾਂ ਹੋਇਆ ਤੇ ਪੰਜਾਬੀ ਭਾਸ਼ਾ ਦੀ ਬਣਤਰ ਕਿਵੇਂ ਸੀ, ਸਵਰ ਧੁਨੀਆਂ, ਵਿਅੰਜਨ ਧੁਨੀਆਂ ਬਾਰੇ ਤੁਹਾਨੂੰ ਦੱਸਿਆ ਸੀ ਤੇ ਅੱਜ ਆਪਾਂ ਗੁਰਮੁਖੀ ਲਿਪੀ ਬਾਰੇ ਪੜਾਂਗੇ। ਕੱਲ ਆਪਾਂ ਨੇ ਪੰਜਾਬੀ ਭਾਸ਼ਾ ਦੀ ਬਣਤਰ ਪੜ੍ਹੀ ਸੀ, ਅੱਜ ਆਪਾਂ ਗੁਰਮੁਖੀ ਲਿਪੀ ਤੇ ਗੁਰਮੁਖੀ ਲਿਪੀ ਦੀ ਬਣਤਰ ਬਾਰੇ ਪੜਾਂਗੇ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਆਪਾਂ ਨੂੰ ਪਤਾ ਸਾਰਿਆਂ ਨੂੰ, ਜਿਨ੍ਹਾਂ ਚਿੰਨ੍ਹਾਂ ਦੇ ਸਮੂਹ ਰਾਹੀਂ ਕਿਸੇ ਭਾਸ਼ਾ ਨੂੰ ਲਿਖਤੀ ਰੂਪ ਦਿੱਤਾ ਜਾਂਦਾ ਹੈ, ਉਹਨਾਂ ਲਿਖਤੀ ਚਿੰਨ੍ਹਾਂ ਦੇ ਸਮੂਹ ਨੂੰ ਉਸ ਭਾਸ਼ਾ ਦੀ ਲਿਪੀ ਕਿਹਾ ਜਾਂਦਾ ਹੈ। ਹਰੇਕ ਭਾਸ਼ਾ ਦੀ ਆਪਣੀ ਲਿਪੀ ਹੁੰਦੀ ਹੈ, ਜਿਵੇਂ ਪੰਜਾਬੀ ਦੀ ਗੁਰਮੁਖੀ ਲਿਪੀ ਹੈ, ਠੀਕ ਹੈ। ਇਸੇ ਤਰ੍ਹਾਂ 41, ਸੌਰੀ, ਇਸੇ ਤਰ੍ਹਾਂ 41 ਧੁਨੀਆਂ ਵਾਲੀ ਪੰਜਾਬੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਜਿਨ੍ਹਾਂ 41 ਅੱਖਰਾਂ ਅਤੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਲਿਪੀ ਕਿਹਾ ਜਾਂਦਾ ਹੈ। ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਹੀ 41 ਅੱਖਰ ਨੇ ਪੰਜਾਬੀ ਦੀ ਵਰਣਮਾਲਾ ਦੇ ਵਿੱਚ ਤੇ ਇਹਨਾਂ ਦੇ ਨਾਲ ਜਿਹੜੇ ਵੀ ਚਿੰਨ੍ਹ ਲੱਗਦੇ ਨੇ, ਬਿੰਦੀ, ਟਿੱਪੀ, ਅੱਧਕ, ਦੁੱਤ ਅੱਖਰ ਲੱਗਦੇ ਨੇ, ਜਿੰਨੇ ਵੀ ਚਿੰਨ੍ਹ ਲੱਗਦੇ ਨੇ ਸਾਰੇ, ਸਵਰ ਧੁਨੀਆਂ ਲੱਗਦੀਆਂ ਨੇ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ ਲੱਗਦੇ ਨੇ, ਲਗਾ ਮਾਤਰਾ, ਲਗਾ ਅੱਖਰ ਜਿੰਨੇ ਵੀ ਲੱਗਦੇ ਨੇ, ਉਹ ਸਾਰੀਆਂ ਕੀ ਨੇ ਇਹ? ਇਹਨਾਂ ਦੇ ਨਾਲ ਕੀ ਬਣਦੀ ਹੈ? ਇਹ ਗੁਰਮੁਖੀ ਲਿਪੀ ਬਣਦੀ ਹੈ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਲਈ ਫਾਰਸੀ ਲਿਪੀ ਵਿੱਚ ਲਿਖੇ ਜਾਣ ਵਾਲੀ ਸ਼ਾਹਮੁਖੀ ਦੀ ਵਰਤੋਂ ਕੀਤੀ ਜਾਂਦੀ ਹੈ। ਆਪਣੇ ਪੰਜਾਬ ਦੇ ਵਿੱਚ ਗੁਰਮੁਖੀ ਹੈ ਤੇ ਪਾਕਿਸਤਾਨ ਦੇ ਵਿੱਚ ਕਿਹੜੀ ਹੈ? ਸ਼ਾਹਮੁਖੀ ਲਿਪੀ ਹੈ। ਇਸ ਤਰ੍ਹਾਂ ਇਹ ਕਿਹਾ ਜਾ ਸਕਦਾ ਹੈ ਕਿ ਇਹ ਇੱਕ ਹੀ ਭਾਸ਼ਾ ਨੂੰ ਵੱਖ-ਵੱਖ ਲਿਪੀਆਂ ਰਾਹੀਂ ਲਿਖਣਾ ਹੀ ਸੰਭਵ ਹੈ। ਜਿਵੇਂ ਹਿੰਦੀ ਦੇ ਵਿੱਚ ਦੇਵਨਾਗਰੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਇਸ ਤਰ੍ਹਾਂ ਗੁਰਮੁਖੀ ਲਿਪੀ ਦਾ ਜਨਮ ਅੱਜ ਤੋਂ 2500 ਸਾਲ ਤੋਂ ਵੀ ਵੱਧ ਪੁਰਾਣੀ ਪ੍ਰਾਚੀਨ ਭਾਰਤ ਦੀ ਪ੍ਰਾਚੀਨ ਲਿਪੀ ਬ੍ਰਹਮੀ ਲਿਪੀ ਤੋਂ ਹੋਇਆ। ਇਹ ਲਿਪੀ ਵੀ ਗੁਰਮੁਖੀ ਲਿਪੀ ਵਾਂਗ ਖੱਬਿਓਂ ਸੱਜੇ ਲਿਖੀ ਜਾਂਦੀ ਸੀ, ਠੀਕ ਹੈ। ਜਿਵੇਂ ਇਧਰੋਂ ਖੱਬੇ ਤੋਂ ਲੈ ਕੇ ਇਧਰੋਂ ਸੱਜੇ ਨੂੰ ਲਿਖੀ ਜਾਂਦੀ ਹੈ ਇਹ। ਇਤਿਹਾਸਿਕ ਸਰੋਤਾਂ ਅਨੁਸਾਰ ਗੁਰਮੁਖੀ ਲਿਪੀ ਗੁਰਮੁਖੀ ਗੁਰੂ ਕਾਲ ਵਿੱਚ ਗੁਰੂਆਂ ਨੇ ਨਹੀਂ ਬਣਾਈ ਤੇ ਨਾ ਹੀ ਉਹਨਾਂ ਨੇ ਘੜੀ ਹੈ। ਇਸ ਦੇ ਅਨੁਸਾਰ ਅੱਖਰ ਦੇ ਬਹੁਤ ਸਾਰੇ ਪ੍ਰਮਾਣ ਗੁਰੂ ਕਾਲ ਤੋਂ ਪਹਿਲਾਂ ਮੌਜੂਦ ਹੋਣ ਦੇ ਸਬੂਤ ਹਨ। ਇਹ ਜ਼ਰੂਰੀ ਹੈ ਕਿ ਗੁਰਮੁਖੀ ਦਾ ਨਾਮਕਰਨ, ਇਸ ਦੀ ਸੁਧਾਈ ਅਤੇ ਇਸ ਦਾ ਵਿਗਿਆਨਕ ਤਰਤੀਬ ਦੇ ਕੇ ਇਸ ਨੂੰ ਆਦਰਸ਼ ਰੂਪ ਦੇਣ ਲਈ ਸਿੱਖ ਗੁਰੂਆਂ ਅਤੇ ਖਾਸ ਕਰਕੇ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵਡਮੁੱਲਾ ਯੋਗਦਾਨ ਰਿਹਾ। ਜਿਹੜੀ ਆਪਣੀ ਗੁਰਮੁਖੀ ਲਿਪੀ ਹੈ, ਇਹਦੇ ਵਿੱਚ ਕੁਝ ਅੱਖਰ ਨੇ ਜਿਹੜੇ ਉਹ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੈਗੇ ਸੀ, ਪਰ ਅਸਲ ਦੇ ਵਿੱਚ ਤਰਤੀਬ ਦੇ ਵਿੱਚ ਕਦੋਂ ਆਈ? ਜਦੋਂ ਸਾਡੇ ਸਿੱਖ ਗੁਰੂ ਸਾਹਿਬਾਨ ਨੇ ਇਹਨਾਂ ਦੇ ਵਿੱਚ ਵਡਮੁੱਲਾ ਯੋਗਦਾਨ ਪਾ ਕੇ ਗੁਰਮੁਖੀ ਲਿਪੀ ਦਾ ਇਹਨਾਂ ਨੂੰ ਰੂਪ ਦਿੱਤਾ। ਗੁਰਮੁਖੀ ਲਿਪੀ ਦੀ ਬਣਤਰ ਕੀ ਹੈ? ਗੁਰਮੁਖੀ ਲਿਪੀ ਵਿੱਚ ਵਰਨਮਾਲਾ, ਵਰਨਮਾਲਾ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ 41 ਅੱਖਰ, ਲਗਾ ਮਾਤਰਾ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ, ਹੋੜਾ, ਘਨੌੜਾ, ਇਹ 10 ਨੇ ਲਗਾ ਮਾਤਰਾ। ਲਗਾ ਅੱਖਰ ਹੈਗੇ ਨੇ 3, ਬਿੰਦੀ, ਟਿੱਪੀ ਤੇ ਅੱਧਕ, ਇਹ ਲਗਾ ਅੱਖਰ ਨੇ ਤੇ ਅੰਕਾਂ ਅਤੇ ਵਿਸ਼ਰਾਮ ਚਿੰਨ੍ਹਾਂ ਦਾ ਸਮੁੱਚਾ ਪ੍ਰਬੰਧ ਸ਼ਾਮਲ ਹੈ। ਇਸ ਦੀ ਬਣਤਰ ਨੂੰ ਹੇਠ ਲਿਖੇ ਅਨੁਸਾਰ ਸਮਝਿਆ ਜਾ ਸਕਦਾ ਹੈ। ਇਹ ਆਪਣੀ ਹੈਗੀ ਸਾਰੀ ਵਰਣਮਾਲਾ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਸੀ ਜਿਹੜੀ, ਉਹ ੜਾੜੇ ਤੱਕ ਸੀਗੀ, 35 ਅੱਖਰ ਸੀਗੇ। ਉਸ ਤੋਂ ਬਾਅਦ 6 ਨਵੇਂ ਅੱਖਰ ਇਹਦੇ ਵਿੱਚ ਸ਼ਾਮਲ ਕਰ ਲਏ ਗਏ ਨੇ, ਤਾਂ ਉਸ ਤੋਂ ਬਾਅਦ ਕਿੰਨੀ ਆਪਣੇ ਪੰਜਾਬੀ ਵਰਣਮਾਲਾ ਦੀ ਗਿਣਤੀ ਕਿੰਨੀ ਹੋ ਗਈ? 41 ਹੋ ਗਈ। ਇਹ ਅਰਬੀ ਫਾਰਸੀ ਭਾਸ਼ਾਵਾਂ ਦੇ ਵਿੱਚੋਂ ਲਏ ਗਏ ਅੱਖਰ ਨੇ ਲਾਸਟ ਵਾਲੀ ਲਾਈਨ ਦੇ ਵਿੱਚ। ਇਹਨੂੰ ਨਵੀਨ ਵਰਗ ਵੀ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਦੇ ਸਾਰੇ ਅੱਖਰਾਂ, ਵਰਨਾਂ, ਵਰਨ ਤੇ ਅੱਖਰ ਇੱਕੋ ਹੀ ਹੁੰਦੇ ਨੇ, ਦੀ ਨਿਸ਼ਚਿਤ ਤਰਤੀਬ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਜਿਵੇਂ ਊੜਾ, ਆੜਾ, ਈੜੀ, ਸੱਸਾ, ਹਾਹਾ, ਠੀਕ ਹੈ। ਇਹ ਨਹੀਂ ਹੈਗਾ ਵੀ ਆਪਾਂ ਊੜੇ ਤੋਂ ਬਾਅਦ ਈੜੀ ਲਿਖ ਦਾਂਗੇ ਜਾਂ ਈੜੀ ਤੋਂ ਬਾਅਦ ਹਾਹਾ ਲਿਖ ਦਾਂਗੇ। ਜਿਵੇਂ ਹੈਗੇ ਨੇ ਇਹ ਸ਼ੁਰੂ ਤੋਂ, ਉਵੇਂ ਹੀ ਇਹਨਾਂ ਨੂੰ ਤਰਤੀਬ ਵਾਈਜ਼ ਲਿਖਿਆ ਜਾਂਦਾ ਹੈ ਤੇ ਇਹਨੂੰ ਕੀ ਕਹਿੰਦੇ ਨੇ? ਵਰਣਮਾਲਾ, ਭਾਵ ਵਰਨਾ, ਅੱਖਰਾਂ ਦੀ ਮਾਲਾ, ਅੱਖਰਾਂ ਨੂੰ ਇੱਕ ਮਾਲਾ ਦੇ ਵਿੱਚ ਪਰੋਇਆ ਹੋਇਆ ਤਰਤੀਬ ਵਾਈਜ਼। ਇਸ ਵਿੱਚ ਵਰਨਾਂ ਦੀ ਕੁੱਲ ਗਿਣਤੀ ਕਿੰਨੀ ਹੈ? 41। ਪੁਰਾਤਨ ਸਮੇਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਵੀ 35 ਅੱਖਰ ਸੀਗੇ, 6 ਨਵੇਂ ਅੱਖਰ ਸ਼ਾਮਲ ਕਰ ਲਏ। ਇਹਨਾਂ ਦੇ ਪੈਰ ਦੇ ਵਿੱਚ ਬਿੰਦੀ ਪਾਈ ਹੋਈ ਹੈ। ਪੈਰ 'ਚ ਬਿੰਦੀ ਵਾਲੇ ਅੱਖਰ ਨੇ 6। ਪੁਰਾਣੀ ਗੁਰਮੁਖੀ ਵਿੱਚ ਪੈਰ ਵਿੱਚ ਬਿੰਦੀ ਵਾਲੇ ਅੱਖਰ ਨੂੰ ਛੱਡ ਕੇ ਕੇਵਲ 35 ਅੱਖਰ ਦੀ ਸੀ। ਤਰਤੀਬ ਹੋਣ ਕਰਕੇ ਇਸ ਨੂੰ 35 ਵੀ ਕਿਹਾ ਜਾਂਦਾ ਸੀ, ਇਹਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ। ਹਰੇਕ ਅੱਖਰ ਪੰਜਾਬੀ ਭਾਸ਼ਾ ਦੀ ਵੱਖਰੀ ਧੁਨੀ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਦਾ ਹੈ। ਇਸ ਦੀ ਵਰਣਮਾਲਾ ਸਾਹਮਣੇ ਲਿਖੇ ਅਨੁਸਾਰ ਹੈ, ਸਾਰੀ ਆਪਣੀ ਵਰਣਮਾਲਾ ਹੈ। ਜੇ ਆਪਾਂ ਇਹਦੇ ਵਿੱਚੋਂ ਹੀ ਦੇਖੀਏ, ਊੜਾ, ਆੜਾ, ਈੜੀ ਤਿੰਨ ਕੀ ਨੇ? ਇਹ ਸਵਰ ਅੱਖਰ ਨੇ। ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਸਾਰੇ ਕੀ ਨੇ? ਇਹ ਵਿਅੰਜਨ ਨੇ। 38 ਵਿਅੰਜਨ ਨੇ, ਤਿੰਨ ਸਵਰ ਨੇ, ਠੀਕ ਹੈ। 38 ਵਿਅੰਜਨ ਨੇ ਤੇ ਤਿੰਨ ਸਵਰ ਨੇ। ਜਦੋਂ ਆਪਾਂ ਇਹਨਾਂ ਦੀ ਟੋਟਲ ਪਲੱਸ ਕਰ ਦਾਂਗੇ ਤਾਂ ਕਿੰਨੀ ਬਣ ਗਈ ਇਹਨਾਂ ਦੀ ਗਿਣਤੀ? 41, ਠੀਕ ਹੈ। ਤਾਂ ਟੋਟਲ ਗੁਰਮੁਖੀ ਵਰਣਮਾਲਾ ਦੇ ਅੱਖਰਾਂ ਦੀ ਕਿੰਨੀ ਗਿਣਤੀ ਹੈ? 41 ਹੈ। ਤੇ ਉਸ ਤੋਂ ਬਾਅਦ ਜਿਹੜਾ ਊੜਾ ਇਹ ਵਰਗਾਂ ਦੇ ਵਿੱਚ ਜਿਹੜੀ ਗੁਰਮੁਖੀ ਵਰਣਮਾਲਾ ਹੈ, ਉਹਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਗਿਆ? 8 ਵਰਗਾਂ ਦੇ ਵਿੱਚ ਵੰਡਿਆ ਗਿਆ। ਜਿਹੜਾ ਊੜਾ, ਆੜਾ, ਈੜੀ, ਸੱਸਾ, ਹਾਹਾ, ਇਹ ਕੀ ਹੈ? ਮੁੱਖ ਵਰਗ। ਫਿਰ ਉਸ ਤੋਂ ਬਾਅਦ ਕੱਕੇ ਵਾਲੀ ਲਾਈਨ ਤੇ ਸ਼ੁਰੂ ਹੁੰਦਾ ਕਵਰਗ, ਇਹ ਹੈਗਾ ਚਵਰਗ, ਟਵਰਗ, ਤਵਰਗ, ਪਵਰਗ। ਤੇ ਜਿਹੜਾ ਯਈਏ ਵਾਲੇ ਨੂੰ, ਇਹਨੂੰ ਯਵਰਗ ਨਹੀਂ ਬੋਲਾਂਗੇ, ਇਹਨੂੰ ਅਸੀਂ ਕੀ ਕਹਾਂਗੇ? ਅੰਤਿਮ ਵਰਗ। ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਹੜੀ ਪੰਜਾਬੀ ਵਰਣਮਾਲਾ ਸੀ ਸਾਡੀ, ਉਹਦੇ 35 ਅੱਖਰ ਸੀ ਡਾੜੇ ਤੱਕ ਸਿਰਫ, ਤਾਂ ਇਹ ਸਾਡਾ ਅੰਤਿਮ ਵਰਗ ਸੀ। ਤਾਂ ਇਹਨੂੰ ਕੀ ਕਹਾਂਗੇ? ਲਾਸਟ ਦੇ ਵਿੱਚ 6 ਅੱਖਰ ਨਵੇਂ ਸ਼ਾਮਲ ਕਰੇ ਨੇ, ਇਹਨਾਂ ਨੂੰ ਕੀ ਕਹਾਂਗੇ ਅਸੀਂ? ਨਵੀਨ ਵਰਗ, ਜਾਂ ਭਾਵ ਨਵੀਨ ਅੱਖਰਾਂ ਦੀ ਟੋਲੀ ਕਹਾਂਗੇ ਇਹਨਾਂ ਨੂੰ। ਲਗਾ ਮਾਤਰਾ। ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਗੁਰਮੁਖੀ ਲਿਪੀ ਵਿੱਚ ਵਰਤੇ ਜਾਣ ਵਾਲੇ ਲਿਖਤੀ ਚਿੰਨ੍ਹਾਂ ਨੂੰ ਕੀ ਕਹਿੰਦੇ ਅਸੀਂ? ਲਗਾ ਮਾਤਰਾ ਕਹਿੰਦੇ ਹਾਂ, ਠੀਕ ਹੈ। ਜਦੋਂ ਅਸੀਂ ਸਾਡੇ ਜਿਹੜੇ ਗੁਰਮੁਖੀ ਵਰਣਮਾਲਾ, ਜਿਹੜੀ ਵਰਣਮਾਲਾ, ਉਹਦੇ ਵਿੱਚ ਅੱਖਰ ਨੇ, ਜਦੋਂ ਉਹਨਾਂ ਨੂੰ ਅਸੀਂ ਲਗਾ ਮਾਤਰਾ ਲਾ ਦਾਂਗੇ, ਫਿਰ ਕੀ ਬਣ ਜਾਂਦੇ ਨੇ? ਉਹ ਸ਼ਬਦਾਂ ਦਾ ਰੂਪ ਧਾਰਨ ਕਰ ਲੈਂਦੇ ਨੇ। ਇਹ ਅੱਖਰ ਵਰਨਾਂ ਨਾਲ ਲੱਗਣ ਵਾਲੇ ਗੁਰਮੁਖੀ ਦੇ ਲਿਖਤੀ ਚਿੰਨ੍ਹ ਨੇ। ਮੁਕਤਾ ਸਮੇਤ ਇਹਨਾਂ ਦੀ ਗਿਣਤੀ ਕਿੰਨੀ ਹੈ? 10। ਮੁਕਤਾ ਆੜੇ ਨੂੰ ਮੰਨਿਆ ਗਿਆ, ਠੀਕ ਹੈ।
ਜਾਂ ਮੁਕਤਾ ਤੋਂ ਇਲਾਵਾ ਇਹਨਾਂ ਦੀ ਗਿਣਤੀ 9 ਹੈ। ਜੇ ਮੁਕਤਾ ਵਿੱਚ ਲਾਵਾਂਗੇ ਤਾਂ 10 ਹੈ ਗਿਣਤੀ, ਜੇ ਮੁਕਤਾ ਨੂੰ ਆਪਾਂ ਛੱਡ ਦਾਂਗੇ, ਜਿਹਨੂੰ ਕੋਈ ਲਗ ਜਾਂ ਅੱਖ ਮਾਤਰਾ ਨਹੀਂ ਲੱਗਦੀ ਹੈਗੀ, ਕੋਈ ਵੀ ਲਗ ਮਾਤਰਾ ਨਹੀਂ ਲੱਗਦੀ ਹੈਗੀ, ਉਹਨੂੰ ਅਸੀਂ ਕੀ ਬੋਲਦੇ ਹਾਂ? ਮੁਕਤਾ ਬੋਲਦੇ। ਜਿਵੇਂ ਅਦਰਕ, ਸਰਕਸ, ਇਸ ਤਰ੍ਹਾਂ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ, ਹੋੜਾ, ਘਨੌੜਾ, ਲਾਂ, ਦੁਲਾਂ, ਇਹ ਸਾਰੇ ਕੀ ਨੇ? 10 ਨੇ। ਇਹ ਪੰਜਾਬੀ ਦੀਆਂ ਸਵਰ ਧੁਨੀਆਂ ਨੇ, ਸੌਰੀ, ਆਪਣੀਆਂ ਲਗਾ ਮਾਤਰਾ ਨੇ, ਜਿਹੜੀਆਂ ਆਪਣੇ ਅੱਖਰਾਂ ਦੇ ਨਾਲ ਲੱਗਦੀਆਂ ਨੇ, ਠੀਕ ਹੈ। ਇਹ ਊੜਾ, ਆੜਾ, ਈੜੀ ਤਿੰਨ ਸਵਰ ਅੱਖਰਾਂ ਦੇ ਨਾਲ ਜਦੋਂ ਇਹ ਲੱਗ ਜਾਂਦੀਆਂ ਨੇ ਮਾਤਰਾਵਾਂ, ਫਿਰ ਉਹ ਸਵਰ ਧੁਨੀਆਂ ਬਣ ਜਾਂਦੀਆਂ ਹੁੰਦੀਆਂ ਨੇ। ਕੁੱਲ ਲਗਾ ਮਾਤਰਾ ਕਿੰਨੀਆਂ ਨੇ? 10। ਲਗਾ ਅੱਖਰ। ਪੰਜਾਬੀ ਗੁਰਮੁਖੀ ਲਿਪੀ ਵਿੱਚ ਲਗਾ ਮਾਤਰਾ ਨਾਲ ਲੱਗਣ ਵਾਲੇ ਲਿਖਤੀ ਚਿੰਨ੍ਹਾਂ ਨੂੰ ਲਗਾ ਅੱਖਰ ਕਿਹਾ ਜਾਂਦਾ ਹੈ। ਉਹੀ ਆਪਣੇ ਸਿਹਾਰੀ, ਬਿਹਾਰੀ, ਔਂਕੜ, ਦੁਲੌਂਕੜ। ਜਦੋਂ ਅਸੀਂ ਲਗਾ ਅੱਖਰਾਂ ਦੀ ਵਰਤੋਂ ਕਰਦੇ ਹਾਂ, ਇਹਨਾਂ ਦੀ ਗਿਣਤੀ ਹੈਗੀ ਹੈ 3, ਬਿੰਦੀ, ਟਿੱਪੀ ਤੇ ਅੱਧਕ, ਇਹਨਾਂ ਦੇ ਨਾਲ ਵਰਤੋਂ ਕੀਤੀ ਜਾਂਦੀ। ਜਿਵੇਂ ਘਨੌੜੇ ਦੇ ਨਾਲ, ਠੀਕ ਹੈ, ਬਿੰਦੀ ਲੱਗ ਗਈ, ਇਹ ਵੀ ਸਾਡੇ ਕੀ ਹੈ? ਲਗਾ ਅੱਖਰ ਹੈ। ਇਸ ਤਰ੍ਹਾਂ ਫਿਰ ਹਿੰਦਸੇ ਜਾਂ ਅੰਕ ਕਿਹਨੂੰ ਕਹਿੰਦੇ ਨੇ? ਗੁਰਮੁਖੀ ਲਿਪੀ ਵਿੱਚ ਅੰਕ ਪ੍ਰਣਾਲੀ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ 10 ਹਿੰਦਸੇ ਜਾਂ ਅੰਕ ਨੇ। ਜਿਵੇਂ ਇਹ 0 ਹੈ, ਇਹ 1, 2, 3, 4, 5, 6, 7, 8, 9, ਇਹ ਕੀ ਨੇ? ਹਿੰਦਸੇ ਜਾਂ ਅੰਕ ਕਹਿੰਦੇ ਆ ਕਿ ਇਹਨਾਂ ਨੂੰ ਆਪਾਂ। ਅੱਗੇ ਹੈਗੇ ਨੇ ਵਿਸ਼ਰਾਮ ਚਿੰਨ੍ਹ। ਵਿਸ਼ਰਾਮ ਚਿੰਨ੍ਹ ਕੀ ਹੁੰਦੇ ਨੇ? ਪੰਜਾਬੀ ਭਾਸ਼ਾ ਵਿੱਚ ਉਚਾਰਨ ਦੀ ਪੱਧਰ ਤੇ ਆਉਂਦੇ ਠਹਿਰਾਓ, ਲਮਕਾਓ, ਉਤਰਾਅ ਚੜ੍ਹਾਅ ਜਾਂ ਉਚਾਰਨ ਦੇ ਵੱਖਰੇ ਅੰਦਾਜ਼ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਜਿਹੜੇ ਚਿੰਨ੍ਹ ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਹਨ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਵਿਸ਼ਰਾਮ ਚਿੰਨ੍ਹ ਕਹਿੰਦੇ ਆ। ਇਹਦੇ ਕੁਝ ਮੁੱਖ ਚਿੰਨ੍ਹ ਨੇ ਜਿਹੜੇ ਉਹ ਹੇਠ ਲਿਖੇ ਪ੍ਰਕਾਰ ਨੇ। ਅੱਗੇ ਵਿਸਥਾਰ ਦੇ ਵਿੱਚ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਕਰਵਾਇਆ ਹੈ, ਪਲੇਲਿਸਟ ਦੇ ਵਿੱਚ ਪਈਆਂ ਨੇ। ਵਿਸ਼ਰਾਮ ਚਿੰਨ੍ਹ ਜਿਹੜਾ ਇਹ ਆਪਾਂ ਸ਼ਾਰਟ ਦੇ ਵਿੱਚ ਕਰਵਾਵਾਂਗੇ। ਜਿਵੇਂ ਤੁਹਾਨੂੰ ਕੋਈ ਸੈਂਟੈਂਸ ਪੁੱਛਿਆ ਗਿਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਿਆ ਹੈ ਇਹਦੇ ਉੱਪਰ। ਡੰਡੀ ਪੂਰਨ ਠਹਿਰਾਅ। ਜਦੋਂ ਕੋਈ ਵੀ ਗੱਲ ਹੈ ਜਿਹੜੀ ਆਪਣੀ ਖਤਮ ਹੋ ਜਾਏ, ਜਿਵੇਂ ਆਪਾਂ ਨੇ ਕਿਹਾ ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ, ਡੰਡੀ ਪਾਤੀ, ਇਹ ਪੂਰਨ ਠਹਿਰਾਅ ਹੋ ਗਿਆ। ਅਲਪ ਠਹਿਰਾਅ ਕਾਮਾ, ਕਾਮੇ ਨੂੰ ਕਹਾਂਗੇ ਅਲਪ ਠਹਿਰਾਅ। ਇਸ ਤੋਂ ਬਾਅਦ ਪਤਾ ਲੱਗਦਾ ਹੈ ਵੀ ਹਜੇ ਕੋਈ ਹੋਰ ਗੱਲ ਕਹਿਣੀ ਚਾਹ ਰਿਹਾ ਉਹ। ਜਿਵੇਂ ਇੱਥੇ ਲਿਖਿਆ ਆਉਂਦੇ ਠਹਿਰਾ ਲਮਕਾ, ਕਾਮੇ ਪਾਏ ਨੇ, ਹਜੇ ਅੱਗੇ ਵੀ ਗੱਲ ਦੱਸਣੀ ਚਾਹ ਰਿਹਾ ਉਹ, ਤਾਂ ਅਸੀਂ ਇਹਨੂੰ ਕੀ ਕਹਾਂਗੇ? ਇੱਥੇ ਕਾਮੇ ਦੀ ਵਰਤੋਂ ਕਰਾਂਗੇ। ਅਲਪ ਠਹਿਰਾ ਮਤਲਬ ਥੋੜਾ ਜਿਹਾ ਠਹਿਰਾਓ। ਬਿੰਦੀ ਕਾਮਾ ਪੂਰਨ ਤੋਂ ਘੱਟ ਅਤੇ ਅਲਪ ਠਹਿਰਾਅ ਤੋਂ ਵੱਧ ਠਹਿਰਾਅ ਲਈ। ਪੂਰਨ ਮਤਲਬ ਜਿਹੜੀ ਡੰਡੀ ਹੈ ਇਹਦੇ ਤੋਂ ਘੱਟ ਅਤੇ ਅਲਪ ਠਹਿਰਾ ਜਿਹੜਾ ਆਪਾਂ ਨੇ ਥੋੜਾ ਕਾਮਾ ਪਾਇਆ ਹੈ ਇਹਦੇ ਤੋਂ ਜ਼ਿਆਦਾ, ਉੱਥੇ ਕੀ ਪਾਉਂਦੇ ਸੀ? ਬਿੰਦੀ ਕਾਮਾ। ਪ੍ਰਸ਼ਨ ਚਿੰਨ੍ਹ ਪ੍ਰਸ਼ਨ ਪੁੱਛਣ ਲਈ। ਵਿਸਮਿਕ ਚਿੰਨ੍ਹ ਖੁਸ਼ੀ, ਗਮੀ, ਹੈਰਾਨੀ, ਡਰ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਲਈ। ਫਿਰ ਉਸ ਤੋਂ ਬਾਅਦ ਹੈਗਾ ਪੁੱਠੇ ਕੌਮੇ, ਕਿਸੇ ਗੱਲ ਨੂੰ ਹੂਬਹੂ ਅੰਕਿਤ ਕਰਨ ਦੇ ਲਈ। ਜਿਵੇਂ ਕਿਸੇ ਵੀ ਟੀਚਰ ਨੇ ਜਾਂ ਬੱਚੇ ਨੇ ਜਾਂ ਕਿਸੇ ਲੇਖਕ ਨੇ ਜਾਂ ਕਿਸੇ ਨੇ ਵੀ, ਠੀਕ ਹੈ, ਕਿਸੇ ਵਿਦਵਾਨ ਨੇ ਕੋਈ ਗੱਲ ਬੋਲੀ ਹੈ ਤਾਂ ਉਹਨਾਂ ਦੀ ਬੋਲੀ ਹੋਈ ਗੱਲ ਨੂੰ ਸੇਮ ਉਹਨਾਂ ਦੇ ਸ਼ਬਦਾਂ ਦੇ ਵਿੱਚ ਉਸੇ ਤਰ੍ਹਾਂ ਹੀ ਲਿਖ ਦੇਣਾ, ਉਹ ਪੁੱਠੇ ਕਾਮਿਆਂ ਦੇ ਵਿੱਚ ਲਿਖੀ ਜਾਂਦੀ ਹੈ ਗੱਲ।
ਜੋੜਨੀ ਸਮਾਸੀ ਸ਼ਬਦ, ਜਦੋਂ ਦੋ ਅੱਖਰ ਜੋੜੇ ਜਾਂਦੇ, ਸ਼ਬਦ ਜੋੜੇ ਜਾਂਦੇ ਨੇ, ਸਮਾਸੀ ਸ਼ਬਦਾਂ ਜਾਂ ਦੋ ਇਕੱਠੇ ਉਚਾਰੇ ਜਾਂਦੇ ਸ਼ਬਦਾਂ ਦੀ ਜੋੜ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤਿਆ ਜਾਂਦਾ ਹੈ। ਜਿਵੇਂ ਲੋਕ ਰਾਜ, ਦੇਵਰਾਜ, ਠੀਕ ਹੈ, ਇਸ ਤਰ੍ਹਾਂ ਹੱਥਕੜੀ, ਨਵ ਵਿਆਹੀ, ਇਹ ਜੋੜਨੀ ਲੱਗਦੀ ਹੈ ਇਹਨਾਂ ਦੇ ਵਿੱਚ। ਇਸ ਤਰ੍ਹਾਂ ਉਪਰੋਕਤ ਬਣਤਰ ਅਨੁਸਾਰ ਗੁਰਮੁਖੀ ਲਿਪੀ ਆਪਣੇ ਆਪ, ਇਹ ਵੀ ਜੋੜਨੀ ਹੈ, ਵਿੱਚ ਇੱਕ ਸੰਪੂਰਨ ਲਿਪੀ ਹੈ ਜੋ ਬਣੀ ਹੀ ਪੰਜਾਬੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਹੈ। ਠੀਕ ਹੈ, ਇਹ ਆਪਾਂ ਨੇ ਅੱਜ ਆਪਾਂ ਗੁਰਮੁਖੀ ਲਿਪੀ ਦੀ ਬਣਤਰ ਕਿਵੇਂ ਹੋਈ ਹੈ, ਉਹ ਸਾਰਾ ਕੁਝ, ਲਗਾ ਮਾਤਰਾ, ਲਗਾ ਅੱਖਰ, ਇਹ ਸਾਰੀਆਂ ਤੁਹਾਨੂੰ ਹਿੰਦਸੇ, ਅੰਕ, ਉਹ ਆਪਾਂ ਨੂੰ ਸਾਰੇ ਹੀ ਪਤਾ ਹੋਣੇ ਚਾਹੀਦੇ ਨੇ ਵੀ ਇਹਨੂੰ ਕੀ ਕਿਹਾ ਜਾਂਦਾ ਹੈ। ਇੱਕ ਹੈ, ਇਹ 2, 3, 4, 5, 6 ਇਸ ਤਰ੍ਹਾਂ ਪੈਂਦਾ, 7 ਇਸ ਤਰ੍ਹਾਂ ਪੈਂਦਾ, 8 ਇਸ ਤਰ੍ਹਾਂ ਪੈਂਦਾ, 9, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਜਦੋਂ ਇਹ ਤੁਹਾਨੂੰ ਪਤਾ ਹੋਣਗੀਆਂ, ਜਦੋਂ ਤੁਹਾਨੂੰ ਸਾਰਾ ਕੁਝ ਇਹ ਰੀਡ ਕਰਿਆ ਹੈ, ਤਾਂ ਤੁਹਾਨੂੰ ਇੱਕ ਇੱਕ ਨੰਬਰ ਦੇ ਵਿੱਚ ਕਿਤੋਂ ਵੀ ਕੁਐਸਚਨ ਪੁੱਛੇ ਜਾ ਸਕਦੇ ਨੇ, ਤੁਸੀਂ ਉਹਨਾਂ ਨੂੰ ਆਸਾਨੀ ਦੇ ਨਾਲ ਉਹਨਾਂ ਨੂੰ ਸੋਲਵ ਕਰ ਸਕਦੇ ਹੋ। ਠੀਕ ਹੈ, ਇਹ ਸਾਰਾ ਕੁਝ ਤੁਸੀਂ ਨੇ ਵਧੀਆ ਤਰੀਕੇ ਦੇ ਨਾਲ ਆਪਣਾ ਯਾਦ ਕਰਨਾ ਹੈ, ਰਿਵਾਈਜ਼ ਕਰਨਾ ਹੈ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣੇ ਨੇ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਵੀਡੀਓ ਲੱਗੀ। Thank you ਜੀ।